ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਜਿਹੜੇ ਐਸਡੀਐਮ ਨੇ ਰੀਚਾ ਗੋਇਲ, ਇੱਕ ਵਾਰ ਦੁਬਾਰਾ ਤੋਂ ਅੱਜ ਜਿਹੜੀ ਉਹਨਾਂ ਦੀ ਜੁਆਇਨਿੰਗ ਹੋਈ ਹੈ, ਗੱਲਬਾਤ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ, ਤੁਸੀਂ ਸਮਾਣਾ 'ਚ ਪਹੁੰਚੇ।
Thank you ਬਹੁਤ ਬਹੁਤ।
ਕੀ ਸ਼ਹਿਰ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਤੁਸੀਂ, ਅੱਜ ਫਿਰ ਦੁਬਾਰਾ ਜਿਹੜਾ ਰਿਪੀਟ ਪਹੁੰਚੇ?
ਦੇਖੋ, ਮੈਨੂੰ ਸਰਕਾਰ ਵੱਲੋਂ ਇੱਥੇ ਐਜ਼ ਐਸਡੀਐਮ ਸਮਾਣਾ ਦੁਬਾਰਾ ਇੱਕ ਮੌਕਾ ਮਿਲਿਆ ਸੇਵਾ ਕਰਨ ਦਾ, ਤਾਂ ਮੈਂ ਇਸ ਸੰਬੰਧੀ ਮਾਨਯੋਗ ਐਮਐਲਏ ਸਾਹਿਬ ਦਾ, ਮੰਤਰੀ ਸਾਹਿਬ ਦਾ ਤੇ ਉਹਨਾਂ ਨੂੰ ਇਹ ਸ਼ੋਰ ਕਰਦੀ ਹਾਂ ਕਿ ਮੇਰੇ ਵੱਲੋਂ ਕਿਸੇ ਕਿਸਮ 'ਚ ਆਪਣੇ ਕੰਮ 'ਚ ਕਿਸੇ ਕਿਸਮ ਦੀ ਕਮੀ ਨਹੀਂ ਆਊਗੀ ਤੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਇਹ ਇੱਕ ਵਿਸ਼ਵਾਸ ਦਿਲਾਇਆ ਜਾਂਦਾ ਹੈ ਕਿ ਬਤੌਰ ਐਸਡੀਐਮ ਜਿਹੜੇ ਵੀ ਮੇਰੀ ਡਿਊਟੀਆਂ ਨੇ ਤੇ ਕਿਸੇ ਵੀ ਕਿਸਮ ਦੀ ਪਬਲਿਕ ਨੂੰ ਕੋਈ ਵੀ ਇਨਕਨਵੀਨੀਅੰਸ ਹੈ, ਕੁਛ ਵੀ, ਉਹ ਮੇਰੇ ਨਾਲ ਆ ਕੇ ਮਿਲ ਸਕਦੀ ਹੈ। ਤੇ ਜਿਵੇਂ ਕਿ ਸ਼ਹਿਰ ਦੇ ਵਿੱਚ ਹੁਣੇ ਇੱਕ ਬੜੀ ਮੰਦਭਾਗੀ ਘਟਨਾ ਹੋ ਕੇ ਹਟੀ ਹੈ ਤੇ ਮੈਂ ਉਸ ਚੀਜ਼ ਦਾ ਮੈਨੂੰ ਬਹੁਤ ਦੁੱਖ ਹੈ ਤੇ ਮੈਂ ਦੁੱਖ ਵਿਅਕਤ ਕਰਦੀ ਹਾਂ। ਉਹਦੇ ਰਿਗਾਰਡਿੰਗ ਮੈਂ ਇਹ ਕਹਾਂਗੀ ਕਿ ਐਜ਼ ਐਸਡੀਐਮ ਤੇ ਮੈਂ ਜਿਹੜੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਤੇ ਟ੍ਰੈਫਿਕ ਵਾਲਿਆਂ ਨਾਲ ਤਾਲਮੇਲ ਕਰਕੇ ਜਿਹੜੇ ਵੀ ਅਸੀਂ ਕਰੈਕਟਿਵ ਮੈਜਰਸ ਲੈਣੇ ਨੇ, ਮਾਨਯੋਗ ਡੀ ਸਾਹਿਬ ਵੱਲੋਂ ਵੀ ਜ਼ਿਲ੍ਹਾ ਪੱਧਰੀ ਮੀਟਿੰਗਸ ਕਾਫੀ ਕੀਤੀਆਂ ਗਈਆਂ, ਮੰਤਰੀ ਸਾਹਿਬ ਵੱਲੋਂ ਕੀਤੀਆਂ ਗਈਆਂ, ਉਹਨਾਂ 'ਚ ਜਿਹੜੀਆਂ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਊਗੀ ਤਾਂ ਜੋ ਸ਼ਹਿਰ ਦੀ ਇਹੋ ਜਿਹੀ ਸਮੱਸਿਆ ਨੂੰ ਹਮੇਸ਼ਾ ਹੀ ਜੜ੍ਹ ਤੋਂ ਖਤਮ ਕੀਤਾ ਜਾ ਸਕੇ ਤੇ ਕੋਈ ਵੀ ਇਹੋ ਜਿਹਾ ਅਣਹੋਣੀ ਘਟਨਾ ਅੱਗੇ ਤੋਂ ਨਾ ਹੋਵੇ ਤੇ ਇੱਕ ਜਿਹੜਾ ਰੂਲਸ ਨੇ, ਰੈਗੂਲੇਸ਼ਨ ਨੇ, ਐਜ਼ ਪਰ ਲਾਅ ਉਹਨੂੰ ਦੁਬਾਰਾ ਸਥਾਪਿਤ ਕੀਤਾ ਜਾ ਸਕੇ ਤਾਂ ਕੋਈ ਵਾਇਲੇਸ਼ਨ ਨਾ ਕਰੇ। ਤੇ ਇਸ ਸੰਬੰਧੀ ਮੇਰੀ ਸਾਰਿਆਂ ਨੂੰ ਅਦਰਵਾਈਜ਼ ਅਪੀਲ ਹੈ ਕਿ ਸਾਨੂੰ ਇਸ ਚੀਜ਼ 'ਚ ਪੂਰਾ ਕੋਆਪਰੇਟ ਵੀ ਕਰੋ। ਤੇ ਇਸ ਤੋਂ ਇਲਾਵਾ ਜਿਹੜੇ ਵੀ ਸਾਡੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਦੀ ਚੱਲ ਰਹੀ ਹੈ, ਉਹਨੂੰ ਵੀ ਅਸੀਂ ਪੂਰੀ ਡੈਡੀਕੇਸ਼ਨ ਨਾਲ ਕਰਾਂਗੇ। ਤੇ ਬਾਕੀ ਜੇ ਕਿਸੇ ਨੂੰ ਮੇਰੇ ਵੱਲੋਂ ਹਮੇਸ਼ਾ ਹੀ ਇਹ ਰਹਿੰਦਾ ਹੈ ਕਿ ਕੋਈ ਵੀ ਬੰਦਾ ਜਿਹਨੂੰ ਇਹ ਲੱਗਦਾ ਹੈ ਕਿ ਵੈਸੇ ਤਾਂ ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਾਰੇ ਅਧਿਕਾਰੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ, ਜੇ ਕਿਸੇ ਦਾ ਕੋਈ ਵੀ ਸਰਕਾਰੀ ਕੰਮਕਾਰ ਕਿਸੇ ਵੀ ਸਟੇਜ 'ਤੇ ਅਟਕਿਆ ਹੋਇਆ, ਨਹੀਂ ਹੋ ਰਿਹਾ, ਕੋਈ ਪਰੇਸ਼ਾਨੀ ਦੀ ਸਾਹਮਣਾ ਕਰਨਾ ਪੈ ਰਿਹਾ, ਤਾਂ ਕਿਸੇ ਵੀ ਟਾਈਮ ਵਰਕਿੰਗ ਆਵਰਸ 'ਚ ਆ ਕੇ ਮੈਨੂੰ ਮਿਲ ਸਕਦਾ ਹੈ, ਤਾਂ ਉਹਨਾਂ ਦੀ ਸਮੱਸਿਆ ਦਾ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਊਗਾ।
ਬਹੁਤ ਬਹੁਤ thank you ਜੀ। ਪ੍ਰਧਾਨ ਜੀ, ਕੀ ਕਹੋਗੇ, ਇਹ ਮੈਡਮ ਇੱਕ ਵਾਰ ਦੁਬਾਰਾ ਅੱਜ ਸਮਾਣਾ ਦੇ ਵਿੱਚ ਰਿਪੀਟ ਕਰ ਪਹੁੰਚੇ ਨੇ ਐਸਡੀਐਮ ਦੇ ਬਤੌਰ ਤੇ?
ਮੈਂ ਪੰਜਾਬ ਸਰਕਾਰ ਦਾ, ਖਾਸ ਕਰਕੇ ਸਾਡੇ ਸ੍ਰੀ ਭਗਵੰਤ ਮਾਨ ਜੀ ਸੀਐਮ ਪੰਜਾਬ ਤੇ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਚੇਤਨ ਜੌੜਾਮਾਜਰਾ, ਜਿਨ੍ਹਾਂ ਨੇ ਕਾਫੀ ਲੰਬੇ ਸਮੇਂ ਤੋਂ ਸਮਾਣੇ ਦੀ ਆਰਜੀ ਚਾਰਜ ਦਿੱਤਾ ਤੇ ਐਸਡੀਐਮ ਦੀ ਖਾਲੀ ਪਈ, ਲੋਕਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਸੀ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ। ਉਹਨਾਂ ਨੇ ਹੁਣ ਰੀਚਾ ਗੋਇਲ ਨੇ ਸਮਾਣੇ ਤੋਂ ਅੱਜ ਹੀ ਜੁਆਇਨ ਕੀਤਾ। ਮੈਂ ਇਹਨਾਂ ਦਾ welcome ਵੀ ਕਰਦਾ, ਸਰਕਾਰ ਦਾ ਧੰਨਵਾਦ ਵੀ ਕਰਦਾ, ਕਿਉਂਕਿ ਰੁਕੇ ਹੋਏ ਕੰਮ ਬਹੁਤ ਜਲਦੀ ਪੂਰੇ ਹੋਣਗੇ, ਕਿਉਂਕਿ ਪਹਿਲਾਂ ਵੀ ਲੰਬਾ ਸਮਾਂ ਲੈ ਕੇ ਰਹਿ ਕੇ ਗਏ ਨੇ। ਰੀਚਾ ਗੋਇਲ ਜੀ ਬਹੁਤ ਵਧੀਆ ਸਮਾਣੇ 'ਚ ਸਾਖ ਛੱਡ ਕੇ ਗਏ ਨੇ, ਤਾਂ ਹੀ ਸਰਕਾਰ ਨੇ ਇਹਨਾਂ ਨੂੰ ਦੁਬਾਰਾ ਤੋਂ ਐਸਡੀਐਮ ਸਮਾਣਾ ਨਿਯੁਕਤ ਕੀਤਾ। ਮੈਂ ਇਹਨਾਂ ਦਾ welcome ਵੀ ਕਰਦਾ, ਧੰਨਵਾਦ ਵੀ ਕਰਦਾ।
ਦੇਖ ਸਕਦੇ ਹੋ ਕਿ ਮੈਡਮ ਜਿਹੜੇ ਐਸਡੀਐਮ ਰੀਚਾ ਗੋਇਲ ਨੇ, ਉਹ ਸਮਾਣਾ ਦੇ ਵਿੱਚ ਅੱਜ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਹੈ ਤੇ ਸ਼ਹਿਰ ਦੇ ਲੋਕ ਵੀ ਬਹੁਤ ਖੁਸ਼ ਨੇ। ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਗਰਵਾਲ ਧਰਮਸ਼ਾਲਾ ਜਿਹੜੇ ਮੈਂਬਰ ਨੇ ਜਾਂ ਪ੍ਰਧਾਨ ਨੇ, ਸਮੂਹ ਉਰੇ ਪਹੁੰਚੇ ਸੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਜਿਹੜੇ ਵੀ ਹੁਣ ਕੋਈ ਕਾਫੀ ਪੈਂਡਿੰਗ ਕੰਮ ਨੇ, ਉਹ ਜਿਹੜੇ ਪਹਿਲ ਦੇ ਆਧਾਰ ਤੇ ਪੂਰੇ ਕੀਤੇ ਜਾਣੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.